ਛੋਟੀਆਂ ਪਰ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਪੇਟ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਪੁਦੀਨੇ ਦੇ ਪੱਤੇ ਚਬਾ ਕੇ ਖਾ ਲਓ। ਨੰਬਰ 2, ਜੇਕਰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਕੇਲੇ ਉੱਪਰ ਕਾਲਾ ਨਮਕ ਲਗਾ ਕੇ ਖਾਣਾ ਸ਼ੁਰੂ ਕਰ ਦੇਵੋ, ਬਹੁਤ ਜਲਦ ਆਰਾਮ ਮਿਲੇਗਾ। ਨੰਬਰ 3, ਅਖਬਾਰ ਦਾ ਟੁਕੜਾ ਫਰਿੱਜ ਵਿੱਚ ਰੱਖਣ ਦੇ ਨਾਲ ਫਰਿੱਜ ਦੀ ਸਾਰੀ ਗੰਦੀ ਸਮੈਲ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਜ਼ਿਆਦਾ ਪਾਣੀ ਵੀ ਨਹੀਂ ਡਿੱਗਦਾ। ਨੰਬਰ 4, ਗਾਂ ਦਾ ਦੁੱਧ ਮੱਝ ਦੇ ਦੁੱਧ ਤੋਂ ਪਤਲਾ ਹੁੰਦਾ ਹੈ, ਜੋ ਕਿ ਆਸਾਨੀ ਨਾਲ ਹਜ਼ਮ ਹੋ ਜਾਂਦਾ ਹੈ। ਨੰਬਰ 5, ਸੌਣ ਸਮੇਂ ਕਦੇ ਵੀ ਦੇਰੀ ਨਾ ਕਰੋ, ਕਿਉਂਕਿ ਅਜਿਹਾ ਕਰਨ ਦੇ ਨਾਲ ਤੁਸੀਂ ਕਈ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਜੇਕਰ ਤੁਸੀਂ ਸਮੇਂ ਸਿਰ ਸੌਂਦੇ ਹੋ ਤਾਂ ਤੁਹਾਨੂੰ ਡਿਪਰੈਸ਼ਨ ਵੀ ਨਹੀਂ ਹੋਵੇਗਾ। ਨੰਬਰ 6, ਬੱਕਰੀ ਦੇ ਦੁੱਧ ਵਿੱਚ ਖੰਜੂਰਾਂ ਪਾ ਕੇ ਪੀਣ ਦੇ ਨਾਲ ਸਰੀਰ ਅੰਦਰ ਤਾਕਤ ਆ ਜਾਂਦੀ ਹੈ। ਨੰਬਰ 7, ਖਾਣਾ ਕਦੇ ਵੀ ਤੇਜ਼ੀ ਨਾਲ ਨਾ ਖਾਓ, ਇਸ ਤਰ੍ਹਾਂ ਖਾਣਾ ਜਲਦੀ ਨਾਲ ਪਚਦਾ ਨਹੀਂ। ਤੇ ਨਾਲ ਹੀ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਮੇ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੂਰਜਮੁਖੀ ਦਾ ਤੇਲ ਆਪਣੇ ਵਾਲਾਂ ਵਿੱਚ ਲਗਾਓ। ਨੰਬਰ 8, ਜੇਕਰ ਕੰਨ ਵਿੱਚ ਪਾਣੀ ਚਲਿਆ ਜਾਵੇ ਤਾਂ ਮੂੰਹ 'ਤੇ ਹੱਥ ਰੱਖ ਕੇ ਜ਼ੋਰ ਦੇ ਨਾਲ ਫੂਕ ਮਾਰੋ, ਪਾਣੀ ਬਾਹਰ ਨਿਕਲ ਜਾਵੇਗਾ। ਨੰਬਰ 9, ਜੇਕਰ ਤੁਸੀਂ ਘਰ ਵਿੱਚ ਲੱਗੇ ਸ਼ੀਸ਼ੇ ਨੂੰ ਬਹੁਤ ਜ਼ਿਆਦਾ ਚਮਕਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਆਲੂ ਦੇ ਛਿਲਕੇ ਨਾਲ ਸਾਫ਼ ਕਰ ਲਵੋ, ਸ਼ੀਸ਼ਾ ਚਮਕਣ ਲੱਗ ਜਾਵੇਗਾ। ਨੰਬਰ 10, ਰੋਜ਼ਾਨਾ ਭੁੱਜੇ ਹੋਏ ਛੋਲੇ ਖਾਣ ਦੇ ਨਾਲ ਮਸਲ ਤੇਜ਼ ਹੋ ਕੇ ਤਾਕਤਵਰ ਬਣਦੇ ਹਨ ਤੇ ਨਾਲ ਹੀ ਜੇਕਰ ਤੁਹਾਨੂੰ ਬੁਖਾਰ ਨਹੀਂ ਉਤਰ ਰਿਹਾ ਤਾਂ ਗਲੋਹ ਦਾ ਪਾਣੀ ਪੀ ਕੇ ਬੁਖਾਰ ਬਹੁਤ ਜਲਦੀ ਉਤਰ ਜਾਂਦਾ ਹੈ। ਨੰਬਰ 11, ਨਹੁੰ ਕੱਟਣ ਤੋਂ ਤੁਰੰਤ ਬਾਅਦ ਆਪਣੇ ਨਹੁੰ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ। ਇਸ ਨਾਲ ਯਾਦ ਸ਼ਕਤੀ ਤੇਜ਼ ਹੋਵੇਗੀ ਤੇ ਨਾਲ ਹੀ ਨਹੁੰਆਂ ਦੀ ਚਮਕ ਵੀ ਵਧੇਗੀ। ਨੰਬਰ 12, ਧਨੀਏ ਦੇ ਪੱਤੇ ਚਬਾ ਲੈਣ ਦੇ ਨਾਲ ਉਲਟੀ ਆਉਣੀ ਬੰਦ ਹੋ ਜਾਂਦੀ ਹੈ। ਇਹਨਾਂ ਨੂੰ ਚਿਹਰੇ 'ਤੇ ਮਸਲਣ ਨਾਲ ਚਿਹਰੇ ਨੂੰ ਲਾਭ ਮਿਲਦੇ ਹਨ। ਨੰਬਰ 13, ਖੂਨ ਨੂੰ ਸਾਫ਼ ਕਰਨ ਲਈ ਗੋਭੀ ਬਹੁਤ ਹੀ ਵਧੀਆ ਸਬਜ਼ੀ ਹੈ। ਇਸ ਦਾ ਤੁਸੀਂ ਜੂਸ ਵੀ ਬਣਾ ਕੇ ਪੀ ਸਕਦੇ ਹੋ ਜਾਂ ਇਸ ਨੂੰ ਕੱਚੀ ਵੀ ਖਾ ਸਕਦੇ ਹੋ। ਨੰਬਰ 14, ਵਾਲਾਂ ਵਿੱਚ ਕਦੇ ਵੀ ਗੁਲਝਾਂ ਨਾ ਪੈਣ ਤਾਂ ਇਸ਼ਨਾਨ ਕਰਨ ਤੋਂ ਪਹਿਲਾਂ ਵਾਲਾਂ ਨੂੰ ਕੰਘੀ ਕਰ ਲਓ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਵਾਲਾਂ ਨੂੰ ਕੰਘੀ ਜ਼ਰੂਰ ਕਰੋ। ਨੰਬਰ 15, ਸੌਣ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਲੈ ਕੇ ਆਪਣੇ ਹੱਥਾਂ ਪੈਰਾਂ ਦੀਆਂ ਤਲੀਆਂ ਉੱਪਰ ਚੰਗੀ ਤਰ੍ਹਾਂ ਨਾਲ ਮਸਲ ਲਓ, ਮਸਾਜ ਕਰ ਲਓ। ਇਸ ਨਾਲ ਕਾਫੀ ਰੋਗਾਂ ਤੋਂ ਰਾਹਤ ਮਿਲਦੀ ਹੈ। ਨੰਬਰ 16, ਸਰਦੀਆਂ ਦੇ ਮੌਸਮ ਵਿੱਚ ਤਿਲਾਂ ਦੇ ਤੇਲ ਨਾਲ ਜੇਕਰ ਤੁਸੀਂ ਮਾਲਿਸ਼ ਕਰ ਲਓ ਤਾਂ ਤੁਹਾਨੂੰ ਸਰਦੀ ਜ਼ੁਕਾਮ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 17, ਜਿਹੜੇ ਬੱਚੇ ਜਲਦੀ ਨਾਲ ਬੋਲਣਾ ਸ਼ੁਰੂ ਕਰ ਦਿੰਦੇ ਹਨ, ਉਹਨਾਂ ਦੀ ਯਾਦ ਸ਼ਕਤੀ ਤੇ ਦਿਮਾਗ ਤੇਜ਼ ਹੁੰਦਾ ਹੈ। ਨੰਬਰ 18, ਜੇਕਰ ਬੱਚਾ ਸਾਫ਼ ਨਾ ਬੋਲ ਰਿਹਾ ਹੋਵੇ ਤਾਂ ਉਸ ਨੂੰ ਫਟਕੜੀ ਵਾਲੇ ਪਾਣੀ ਨਾਲ ਕੁਰਲੀ ਕਰਵਾ ਲਓ, ਕਾਫੀ ਲਾਭ ਮਿਲਦਾ ਹੈ, ਪਰ ਪਾਣੀ ਨੂੰ ਅੰਦਰ ਨਾ ਲੈ ਕੇ ਜਾਣ ਦੇਵੋ। ਨੰਬਰ 19, ਵਜ਼ਨ ਨੂੰ ਘੱਟ ਕਰਨ ਲਈ ਰੋਜ਼ਾਨਾ ਦਿਨ ਵਿੱਚ ਰੋਟੀ ਖਾਣ ਤੋਂ ਪਹਿਲਾਂ ਕਈ ਵਾਰ ਪੌੜੀਆਂ ਚੜ੍ਹੋ ਤੇ ਉਤਰੋ। ਇਸ ਨਾਲ ਵਜ਼ਨ ਬਹੁਤ ਜਲਦੀ ਘਟਣ ਲੱਗ ਜਾਵੇਗਾ। ਨੰਬਰ 20, ਵਾਲਾਂ ਨੂੰ ਕੁਦਰਤੀ ਤੌਰ 'ਤੇ ਕਾਲੇ ਕਰਨ ਲਈ ਰੋਜ਼ਾਨਾ ਆਪਣੇ ਵਾਲਾਂ ਦੇ ਵਿੱਚ ਆਂਵਲੇ ਦੇ ਤੇਲ ਦੀ ਮਾਲਿਸ਼ ਕਰੋ। ਇਸ ਨਾਲ ਵਾਲ ਕਾਲੇ ਹੀ ਰਹਿਣਗੇ। ਨੰਬਰ 21, ਜੇਕਰ ਤੁਸੀਂ ਖੂਨ ਗਾੜ੍ਹਾ ਹੋਣ ਦੀ ਸਮੱਸਿਆ ਦਾ ਸ਼ਿਕਾਰ ਹੋ ਤਾਂ ਘਿਓ ਜੇਕਰ ਤੁਸੀਂ ਖੂਨ ਗਾੜ੍ਹਾ ਹੋਣ ਦੀ ਸਮੱਸਿਆ ਦੇ ਸ਼ਿਕਾਰ ਹੋ ਤਾਂ ਘਿਓ ਤੇ ਤਲੀਆਂ ਚੀਜ਼ਾਂ ਘਟਾ ਦਿਓ। ਇਸ ਤੋਂ ਇਲਾਵਾ ਦੁੱਧ, ਲੱਸੀ, ਦਹੀਂ ਵੀ ਪਤਲਾ ਕਰਕੇ ਖਾਓ। ਇਸ ਤਰ੍ਹਾਂ ਤੁਸੀਂ ਕਿਸੇ ਵੀ ਵੱਡੇ ਤੋਂ ਵੱਡੇ ਰੋਗ ਤੋਂ ਬਚੇ ਰਹਿ ਸਕਦੇ ਹੋ। ਨੰਬਰ 22, ਜੇਕਰ ਤੁਸੀਂ ਵਾਰ-ਵਾਰ ਛਿੱਕ ਆਉਣ ਤੋਂ ਪਰੇਸ਼ਾਨ ਹੋ ਤਾਂ ਆਪਣੇ ਮੂੰਹ ਵਿੱਚ ਹਰੀ ਇਲਾਇਚੀ ਰੱਖ ਕੇ ਕੁਝ ਸਮਾਂ ਚੂਸਣ ਤੋਂ ਬਾਅਦ ਹੌਲੀ-ਹੌਲੀ ਚਬਾ ਕੇ ਖਾ ਲਓ। ਇਸ ਤਰ੍ਹਾਂ ਕਰਨ ਨਾਲ ਛਿੱਕਾਂ ਆਉਣੀਆਂ ਹਟ ਜਾਣਗੀਆਂ। ਨੰਬਰ 23, ਜਿਹੜੇ ਲੋਕ ਮੂਧੇ ਪੈਰ ਹੋ ਕੇ ਸੌਂਦੇ ਹਨ ਜਾਂ ਫਿਰ ਮੂਧੇ ਹੋ ਕੇ ਟੀਵੀ ਦੇਖਦੇ ਹਨ, ਅਜਿਹੇ ਲੋਕ ਦਿਲ ਨਾਲ ਸੰਬੰਧਿਤ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ ਤੇ ਨਾਲ ਹੀ ਸਾਹ ਦੀ ਸਮੱਸਿਆ ਵੀ ਹੋਣ ਲੱਗ ਜਾਂਦੀ ਹੈ। ਨੰਬਰ 24, ਜਿਹੜੇ ਲੋਕ ਝੁੱਕ ਕੇ ਪੜ੍ਹਦੇ ਹਨ ਜਾਂ ਫਿਰ ਲਿਖਦੇ ਹਨ, ਉਹਨਾਂ ਨੂੰ ਰੀੜ੍ਹ ਦੀ ਹੱਡੀ ਦੀ ਸਮੱਸਿਆ ਆਉਣ ਲੱਗ ਜਾਂਦੀ ਹੈ। ਉਹਨਾਂ ਦਾ ਦਿਮਾਗ ਵੀ ਕਮਜ਼ੋਰ ਹੁੰਦਾ ਹੈ। ਇਸ ਤੋਂ ਇਲਾਵਾ ਫੇਫੜਿਆਂ ਨੂੰ ਕਾਫੀ ਨੁਕਸਾਨ ਹੁੰਦਾ ਹੈ। ਨੰਬਰ 25, ਹਰੀ ਇਲਾਇਚੀ ਜੇਕਰ ਤੁਸੀਂ 2-3 ਦਿਨ ਲਗਾਤਾਰ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਖੂਨ ਗਾੜ੍ਹਾ ਨਹੀਂ ਹੁੰਦਾ। ਨੰਬਰ 26, ਸੌਣ ਸਮੇਂ ਕਦੇ ਵੀ ਸਿਰਹਾਣਾ ਲੈ ਕੇ ਨਾ ਸੌਵੋ। ਇਸ ਨਾਲ ਤੁਸੀਂ ਅਨੇਕਾਂ ਰੋਗਾਂ ਦੇ ਸ਼ਿਕਾਰ ਹੁੰਦੇ ਹੋ। ਸੋ ਹਮੇਸ਼ਾ ਬਿਨਾਂ ਸਿਰਹਾਣੇ ਤੋਂ ਖੱਬੇ ਪਾਸੇ ਨੂੰ ਪਾਸਾ ਲੈ ਕੇ ਹੀ ਨੀਂਦ ਲਓ। ਇਸ ਨਾਲ ਸਰੀਰ ਨੂੰ ਕਾਫੀ ਫਾਇਦੇ ਮਿਲਦੇ ਹਨ। ਨੰਬਰ 27, ਜੇਕਰ ਤੁਸੀਂ ਮੱਛਰਾਂ ਤੋਂ ਪਰੇਸ਼ਾਨ ਹੋ ਤਾਂ ਆਪਣੇ ਸਿਰਹਾਣੇ ਕੋਲ ਗਲਾਸ ਪਾਣੀ ਵਿੱਚ ਨਮਕ ਪਾ ਕੇ ਰੱਖ ਲਿਓ। ਇਸ ਨਾਲ ਮੱਛਰ ਤੁਹਾਡੇ ਨੇੜੇ ਨਹੀਂ ਆਵੇਗਾ। ਨੰਬਰ 28, ਜੇਕਰ ਤੁਹਾਡੇ ਘਰ ਵਿੱਚ ਆਟੇ ਨੂੰ ਸੁੰਡੀਆਂ ਲੱਗ ਜਾਣ ਤਾਂ ਆਟੇ ਵਿੱਚ ਤੇਜ਼ ਪੱਤਾ ਰੱਖ ਦਿਓ। ਅਜਿਹਾ ਕਰਨ ਦੇ ਨਾਲ ਉਹ ਕਦੇ ਵੀ ਕਿਸੇ ਜੀਅ ਦਾ ਸ਼ਿਕਾਰ ਨਹੀਂ ਹੋਵੇਗਾ, ਭਾਵ ਆਟੇ ਵਿੱਚ ਸੁਸਰੀਆਂ ਤੇ ਸੁੰਡੀਆਂ ਨਹੀਂ ਪੈਣਗੀਆਂ। ਨੰਬਰ 29, ਜਿਹੜੀਆਂ ਔਰਤਾਂ ਦੇ ਵਾਲ ਬਹੁਤ ਜ਼ਿਆਦਾ ਝੜਦੇ ਹੋਣ, ਉਹਨਾਂ ਨੂੰ ਮੇਥੀ ਦਾਣੇ ਦੇ ਪਾਊਡਰ ਨੂੰ ਪੀਸ ਕੇ ਤੇਲ ਵਿੱਚ ਮਿਕਸ ਕਰਕੇ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੋ ਜਾਂਦੀਆਂ ਹਨ ਤੇ ਵਾਲ ਕਾਲੇ ਵੀ ਹੋ ਜਾਂਦੇ ਹਨ। ਨੰਬਰ 30, ਰੋਟੀ ਹਮੇਸ਼ਾ ਹੀ ਮੋਟੀ ਖਾਓ। ਇਸ ਤਰ੍ਹਾਂ ਦੀ ਰੋਟੀ ਖਾਣ ਨਾਲ ਸਰੀਰ ਨੂੰ ਫਾਈਬਰ ਮਿਲਦਾ ਹੈ। ਨੰਬਰ 31, ਜਦੋਂ ਵੀ ਤੁਸੀਂ ਬਾਹਰ ਜਾਂਦੇ ਹੋ ਤਾਂ ਉਸ ਸਮੇਂ ਆਪਣੇ ਸਿਰ 'ਤੇ ਟੋਪੀ ਜਾਂ ਦੁਪੱਟਾ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਤੇਜ਼ ਧੁੱਪ ਤੋਂ ਆਪਣੇ ਵਾਲਾਂ ਨੂੰ ਬਚਾ ਸਕਦੇ ਹੋ। ਨੰਬਰ 32, ਜਿਹੜੀਆਂ ਔਰਤਾਂ ਘੱਟ ਸੌਂਦੀਆਂ ਹਨ, ਉਹਨਾਂ ਔਰਤਾਂ ਦੀ ਦਿਮਾਗੀ ਹਾਲਤ ਖਰਾਬ ਹੋਣ ਲੱਗ ਜਾਂਦੀ ਹੈ।
ਨੰਬਰ 33, ਜੇਕਰ ਤੁਹਾਡੇ ਗੁਰਦੇ ਵਿੱਚ ਕੋਈ ਸਮੱਸਿਆ ਹੈ ਤਾਂ ਖੀਰੇ ਦਾ ਸੇਵਨ ਘੱਟ ਤੋਂ ਘੱਟ ਕਰੋ, ਇਸ ਨਾਲ ਸਮੱਸਿਆ ਹੋਰ ਵੀ ਵੱਧ ਸਕਦੀ ਹੈ। ਨੰਬਰ 34, ਵਾਲਾਂ ਨੂੰ ਧੋਣ ਤੋਂ ਬਾਅਦ ਹੇਅਰ ਕੰਡੀਸ਼ਨਰ ਲਗਾਉਣ ਨਾਲ ਵਾਲ ਜ਼ਿਆਦਾ ਫੁੱਲੇ ਫੁੱਲੇ ਨਹੀਂ ਰਹਿੰਦੇ ਤੇ ਨਾਲ ਹੀ ਖੜ੍ਹੇ ਵੀ ਨਹੀਂ ਹੁੰਦੇ। ਨੰਬਰ 35, ਚਿਹਰੇ ਉੱਪਰ ਮੁਲਤਾਨੀ ਮਿੱਟੀ ਲਗਾਉਣ ਨਾਲ ਚਿਹਰੇ ਨੂੰ ਠੰਡਕ ਮਿਲਦੀ ਹੈ ਤੇ ਨਾਲ ਹੀ ਚਿਹਰੇ ਦੇ ਦਾਗ ਧੱਬੇ ਵੀ ਮਿਟ ਜਾਂਦੇ ਹਨ। ਨੰਬਰ 36, 40 ਸਾਲ ਦੀ ਉਮਰ ਤੋਂ ਬਾਅਦ ਹਰ ਔਰਤ ਨੂੰ ਅਖਰੋਟ, ਬਦਾਮ, ਕੈਲਸ਼ੀਅਮ ਭਰਪੂਰ ਚੀਜ਼ਾਂ, ਚੁਕੰਦਰ, ਆਂਡਾ, ਖੱਟੇ ਫਲ ਆਦਿ ਜ਼ਰੂਰ ਖਾਣੇ ਚਾਹੀਦੇ ਹਨ। ਨੰਬਰ 37, ਦੁੱਧ ਨਾਲ ਇਹ ਚੀਜ਼ਾਂ ਭੁੱਲ ਕੇ ਵੀ ਨਾ ਖਾਓ: ਦਹੀਂ, ਖੱਟੇ ਫਲ, ਮੀਟ ਅਤੇ ਮੱਛੀ। ਇਹਨਾਂ ਚੀਜ਼ਾਂ ਨੂੰ ਖਾਣ ਨਾਲ ਤੁਹਾਨੂੰ ਸਕਿਨ ਨਾਲ ਸੰਬੰਧਿਤ ਕਿਸੇ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 38, ਆਪਣੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਲਈ ਇਹ ਜੂਸ ਜ਼ਰੂਰ ਪੀਵੋ। ਪਹਿਲਾ ਸੰਤਰੇ ਦਾ ਜੂਸ, ਦੂਸਰਾ ਸਟ੍ਰਾਬੇਰੀ ਦਾ ਜੂਸ, ਤੀਸਰਾ ਅਨਾਨਾਸ ਦਾ ਜੂਸ, ਚੌਥਾ ਦੁੱਧ ਤੇ ਪੰਜਵਾਂ ਗ੍ਰੀਨ ਜੂਸ। ਨੰਬਰ 39, ਜੇਕਰ ਤੁਸੀਂ ਆਪਣਾ ਭਾਰ ਘੱਟ ਕਰਨ ਲਈ ਜ਼ਿਆਦਾ ਮਿਹਨਤ ਕਰ ਰਹੇ ਹੋ ਤਾਂ ਰੋਜ਼ਾਨਾ ਰਾਤ ਨੂੰ ਬਸ ਇਹਨਾਂ ਅਨਾਜਾਂ ਦਾ ਸੇਵਨ ਕਰਨਾ ਹੀ ਸ਼ੁਰੂ ਕਰ ਦਿਓ, ਦਿਨਾਂ ਵਿੱਚ ਹੀ ਵਜ਼ਨ ਘਟ ਜਾਵੇਗਾ। ਜੌਂ, ਓਟਸ, ਕਾਲੇ ਛੋਲੇ, ਬੇਸਣ ਤੇ ਮੱਕੀ। ਨੰਬਰ 40, ਜੇਕਰ ਤੁਸੀਂ ਆਪਣੇ ਚਿਹਰੇ 'ਤੇ ਨਾਰੀਅਲ ਦਾ ਤੇਲ ਜ਼ਿਆਦਾ ਲਗਾਉਂਦੇ ਹੋ ਤਾਂ ਤੁਹਾਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਹਿਲਾ ਕਿੱਲ ਮੁਹਾਸੇ, ਦੂਸਰਾ ਦਾਗ ਧੱਬੇ, ਤੀਸਰਾ ਤੇਲ ਵਾਲੀ ਸਕਿਨ, ਚੌਥਾ ਐਲਰਜੀ ਤੇ ਪੰਜਵਾਂ ਝੁਰੜੀਆਂ। ਸੋ ਅਜਿਹੀ ਹੀ ਹੋਰ ਜਾਣਕਾਰੀ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।